ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਤੁਸੀਂ ਦੇਖ ਰਹੇ ਹੋ ਸਾਡਾ ਇੱਕ ਖਾਸ ਪ੍ਰੋਗਰਾਮ ਸਿਆਸੀ ਸਮੀਖਿਆ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਅੱਜ ਬਹੁਤ ਹੀ ਅਹਿਮ ਤਿੰਨ ਵਿਸ਼ੇ ਨੇ ਜਿਨ੍ਹਾਂ ਦੇ ਉੱਪਰ ਆਪਾਂ ਸਿਆਸੀ ਸਮੀਖਿਆ ਜਿਹੜੀ ਆਪਣੀ ਸਾਂਝੀ ਕਰਨੀ ਆ। ਸਭ ਤੋਂ ਪਹਿਲਾਂ ਤਾਂ ਵਿਸ਼ਾ, ਸਾਬਕਾ akali ਵਿਧਾਇਕ ਆਪ ਦੇ ਵਿੱਚ ਸ਼ਾਮਲ ਹੋ ਗਏ ਨੇ, ਔਰ ਦੂਸਰਾ ਵਿਸ਼ਾ, ਕੀ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ akali ਅਤੇ ਕਾਂਗਰਸੀ ਵਿਧਾਇਕ ਹੋਰ ਵੀ ਆਪ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਔਰ ਤੀਸਰਾ ਅਹਿਮ ਵਿਸ਼ਾ ਇਹ ਹੈ ਕਿ ਕੀ ਪੰਜ ਮੈਂਬਰੀ ਕਮੇਟੀ ਵੀ ਤਰਨਤਾਰਨ ਦੀ ਜਿਮਨੀ ਚੋਣ ਲੜ ਸਕਦੀ ਹੈ। ਪਹਿਲੇ ਸਵਾਲ ਤੋਂ ਸ਼ੁਰੂ ਕਰਦੇ ਹਾਂ ਡੱਲਾ ਜੀ, akali dal ਦੇ ਜਿਹੜੇ ਸਾਬਕਾ ਵਿਧਾਇਕ ਆਪ ਦੇ ਵਿੱਚ ਸ਼ਾਮਲ ਹੋਏ ਨੇ, ਇਹਦੇ ਕੀ ਸੰਕੇਤ ਨੇ?
ਦੇਖੋ, shiromani akali dal ਦੇ ਤਿੰਨ ਵਾਰ, ਦੋ ਇੱਕ ਵਾਰ ਆਜ਼ਾਦ ਤੌਰ ਤੇ ਜਿੱਤੇ ਔਰ ਦੋ ਵਾਰ shiromani akali dal ਦੇ ਵਿਧਾਇਕ ਰਹੇ ਹਰਮੀਤ ਸਿੰਘ ਸੰਧੂ। ਇਹ ਚੰਗੇ ਲੀਡਰ ਨੇ, ਤਰਨ ਤਾਰਨ ਦੇ ਵਿੱਚ ਇਹਨਾਂ ਦਾ ਚੰਗਾ ਜਨਾਧਾਰ ਹੈ। ਮਨਦੀਪ ਜੀ, ਦੋ ਹਜ਼ਾਰ ਦੋ 'ਚ ਇਹ ਆਜ਼ਾਦ ਜਿੱਤੇ ਸੀ, ਫਿਰ ਦੋ ਹਜ਼ਾਰ ਸੱਤ 'ਚ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਨੂੰ ਟਿਕਟ ਦਿੱਤੀ, ਦੋ ਹਜ਼ਾਰ ਬਾਰਾਂ 'ਚ ਵੀ ਇਹਨਾਂ ਨੂੰ ਟਿਕਟ ਦਿੱਤੀ ਗਈ ਔਰ ਇਹ ਤਿੰਨੋਂ ਵਾਰ ਜਿੱਤੇ। ਇਹਨਾਂ ਦਾ ਆਪਣਾ ਆਧਾਰ ਉੱਥੇ ਚੰਗਾ ਹੈ ਔਰ ਕੱਲ੍ਹ bhagwant mann ਨੇ ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਾਤਾ। ਮੈਨੂੰ ਇਹ ਲੱਗਦਾ ਹੈ ਕਿ bhagwant mann ਔਰ ਆਮ ਆਦਮੀ ਪਾਰਟੀ ਹਰ ਸੀਟ ਜਿੱਤਣ ਦੇ ਲਈ ਵਕਤ ਰਹਿੰਦੇ ਉਪਰਾਲਾ ਕਰਦੇ ਨੇ। ਹੁਣ ਤਰਨ ਤਾਰਨ ਦੀ ਚੋਣ, ਹੁਣ ਸਤਾਈ ਜੂਨ ਨੂੰ ਦੁਨੀਆ ਤੋਂ ਚਲੇ ਗਏ ਜਿਹੜੇ ਕਸ਼ਮੀਰ ਸਿੰਘ ਸੋਹਲ ਸੀ, ਜਿਹੜੇ ਉੱਥੋਂ ਦੇ ਐਮ ਐਲ ਏ ਸੀ, ਉਹਨਾਂ ਦੀ ਸਿਹਤ ਖਰਾਬ ਸੀ, ਉਹ ਦੁਨੀਆ ਤੋਂ ਚਲੇ ਗਏ। ਸਤਾਈ ਜੂਨ ਤੋਂ ਬਾਅਦ ਤੁਸੀਂ ਵੇਖੋ, ਕੱਲ੍ਹ ਪੰਦਰਾਂ ਜੁਲਾਈ ਸੀ, ਚੌਦਾਂ ਜੁਲਾਈ, ਚੌਦਾਂ ਜੁਲਾਈ ਨੂੰ ਹੀ ਹਰਮੀਤ ਸਿੰਘ ਸੰਧੂ ਉਹਨਾਂ ਨੂੰ ਸ਼ਾਮਲ ਕਰਾ ਲਿਆ bhagwant mann ਨੇ ਆਮ ਆਦਮੀ ਪਾਰਟੀ 'ਚ। ਇਹਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ ਨੇ ਇਹ ਤਿਆਰੀ ਸ਼ੁਰੂ ਕਰਤੀ ਕਿ ਤਰਨ ਤਾਰਨ ਦੀ ਜਿਹੜੀ ਜ਼ਿਮਨੀ ਚੋਣ ਹੈ ਉਹ ਅਸੀਂ ਹਰ ਹਾਲਤ ਦੇ ਵਿੱਚ ਜਿੱਤਣੀ ਹੈ। ਉਂਝ ਮੈਂ ਪਿਛਲੇ ਕਈ ਦਿਨਾਂ ਦਾ ਕਹਿੰਦਾ ਆ ਰਿਹਾ, ਹੁਣ punjab 'ਚ ਜਿਹੜੀ ਵੀ ਅਗਲੀ ਚੋਣ ਹੋਣੀ ਹੈ ਨਾ ਜੀ, ਉਹਦੇ ਵਿੱਚ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਦਾ ਪੰਜ ਮੈਂਬਰੀ ਕਮੇਟੀ ਚੋਂ ਨਿਕਲਣ ਵਾਲੀ ਲੀਡਰਸ਼ਿਪ ਦੇ ਨਾਲ ਹੀ ਹੋਣਾ, ਖਾਸ ਤੌਰ ਤੇ ਜਿਹੜੀ ਵੀ ਸੀਟ ਸ਼ੁੱਧ ਰੂਪ ਦੇ ਵਿੱਚ ਸਾਡੀ ਪੇਂਡੂ ਇਲਾਕਾ ਜਾਂ ਦਿਹਾਤੀ ਹੈ। ਹੁਣ ਜਿਹੜਾ ਖਡੂਰ ਸਾਹਿਬ ਦਾ ਜ਼ਿਲ੍ਹਾ ਹੈ, ਹਲਕਾ ਹੈ, ਤਰਨ ਤਾਰਨ ਵੀ ਉਸੇ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਹੈ। ਹੁਣ ਤਰਨ ਤਾਰਨ ਇਹ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਐਮਪੀ ਹੈ, ਵਾਰਸ punjab ਦੇ ਉਹਨਾਂ ਦੀ ਪਾਰਟੀ ਹੈ। ਮੈਨੂੰ ਲੱਗਦਾ ਹੈ ਪੰਜ ਮੈਂਬਰੀ ਕਮੇਟੀ ਔਰ ਵਾਰਸ punjab ਦੇ ਦੋਵੇਂ ਧਿਰਾਂ ਧਿਰਾਂ ਇਹ ਵੀ ਵੱਡੀਆਂ ਦਾਅਵੇਦਾਰ ਨੇ। ਸੋ ਹੁਣ ਜਿਹੜੀ ਤਰਨਤਾਰਨ ਦੀ ਜ਼ਿਮਨੀ ਚੋਣ ਹੈ ਨਾ ਜੀ, ਉਹਦੇ 'ਚ akali dal ਦਾ ਕੈਂਡੀਡੇਟ, ਹਾਲਾਂਕਿ ਉਹ ਅਸਤੀਫਾ ਦੇ ਚੁੱਕੇ ਸੀ, ਉਹਨਾਂ ਨੇ ਚੌਵੀ 'ਚ ਅਸਤੀਫਾ ਦਿੱਤਾ ਸੀ ਆਮ ਆਦਮੀ ਪਾਰਟੀ ਉਹਦੇ ਤੋਂ, shiromani akali dal ਤੋਂ, ਹਰਮੀਤ ਸਿੰਘ ਸੰਧੂ ਉਹਨਾਂ ਨੇ। ਹਜੇ ਉਹਨਾਂ ਨੇ ਤੈਅ ਨਹੀਂ ਸੀ ਕੀਤਾ ਕਿ ਉਹਨਾਂ ਨੇ ਕਿੱਧਰ ਜਾਣਾ। ਔਰ ਕੱਲ੍ਹ ਜਦੋਂ ਸ਼ਾਮਲ ਕਰਾਇਆ ਹਰਮੀਤ ਸਿੰਘ ਸੰਧੂ ਉਹਨਾਂ ਨੂੰ, ਤੁਸੀਂ ਵੇਖੋ ਜਿਹੜੇ ਡਿੰਪੀ ਗਿੱਲ ਨੇ, ਜਿਹੜੇ ਗਿੱਦੜਬਾਹਾ ਦੀ ਜ਼ਿਮਨੀ ਚੋਣ ਜਿੱਤੇ, ਉਹ ਵੀ akali dal ਛੱਡ ਕੇ ਆਮ ਆਦਮੀ ਪਾਰਟੀ 'ਚ ਆਏ, ਸੋ ਉਹਨਾਂ ਦੀ ਤਸਵੀਰ ਨਾਲ ਹੈ। ਮਨੀਸ਼ ਸਿਸੋਦੀਆ ਜਿਹੜੇ ਆਮ ਆਦਮੀ ਪਾਰਟੀ ਦੇ punjab ਦੇ ਪ੍ਰਭਾਰੀ ਨੇ, ਮਨੀਸ਼ ਸਿਸੋਦੀਆ ਨਾਲ ਸੀ ਭਗਵੰਤ ਮਾਨ ਦੇ ਜਦੋਂ ਸ਼ਾਮਲ ਕਰਾਇਆ ਗਿਆ ਹਰਮੀਤ ਸਿੰਘ ਸੰਧੂ ਉਹਨਾਂ ਨੂੰ। ਤੁਸੀਂ ਵੇਖੋ ਦੋ ਮੰਤਰੀਆਂ ਦੇ ਅਹੁਦੇ ਖਾਲੀ ਹੈ punjab ਦੀ ਸਰਕਾਰ 'ਚ, ਅਠਾਰਾਂ ਮੰਤਰੀ ਬਣ ਸਕਦੇ ਨੇ ਮੁੱਖ ਮੰਤਰੀ ਸਣੇ, ਹਜੇ ਤੱਕ ਸੋਲਾਂ ਨੇ। ਇਹਦਾ ਮਤਲਬ ਹੈ ਕਿ ਹਰਮੀਤ ਸਿੰਘ ਸੰਧੂ, ਇਹਦੀ ਸੰਭਾਵਨਾ ਬਹੁਤ ਹੈ ਇਹਨਾਂ ਦੀ, ਇਹਨਾਂ ਨੂੰ ਟਿਕਟ ਆਮ ਆਦਮੀ ਪਾਰਟੀ ਦੇਵੇ। ਉਹਦਾ ਕਾਰਨ ਕੀ ਹੈ? ਜਦੋਂ ਆਮ ਆਦਮੀ ਪਾਰਟੀ ਦੀ ਲਹਿਰ ਸੀ punjab 'ਚ ਵੀਹ ਸੌ ਬਾਈ ਦੀਆਂ ਚੋਣਾਂ 'ਚ, shiromani akali dal ਬਹੁਤ ਸਾਰੀਆਂ ਸੀਟਾਂ ਤੇ ਬਹੁਤ ਪਿੱਛੇ ਰਹਿ ਗਿਆ, ਕਈ ਸੀਟਾਂ ਤੇ ਜ਼ਮਾਨਤ ਨਹੀਂ ਬਚੀ। ਔਰ ਤੁਸੀਂ ਵੇਖੋ ਕਿ ਤੀਹ ਪਰਸੈਂਟ ਵੋਟ ਹਾਸਲ ਕੀਤੀ ਹਰਮੀਤ ਸਿੰਘ ਸੰਧੂ ਉਹਨਾਂ ਨੇ ਵੀਹ ਸੌ ਬਾਈ ਦੀਆਂ ਚੋਣਾਂ ਦੇ ਵਿੱਚ, ਔਰ ਜਿੱਤੀ ਜਿੱਤੇ ਸੀ ਉਦੋਂ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹਨਾਂ ਨੂੰ ਵੋਟ ਪਈ ਬਵੰਜਾ ਹਜ਼ਾਰ ਨੌ ਸੌ ਪੈਂਤੀ, ਜਿਹੜੇ ਹੁਣ ਦੁਨੀਆ 'ਚ ਨਹੀਂ ਰਹੇ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀਗੇ। ਬਵੰਜਾ ਹਜ਼ਾਰ ਨੌ ਸੌ ਪੈਂਤੀ ਵੋਟਾਂ ਉਹਨਾਂ ਨੂੰ ਪਈਆਂ ਸੀ ਵੀਹ ਸੌ ਬਾਈ 'ਚ। ਔਰ ਉਦੋਂ akali dal ਦੀ ਟਿਕਟ ਤੇ ਚੋਣ ਲੜੇ ਹਰਮੀਤ ਸਿੰਘ ਸੰਧੂ, ਹਰਮੀਤ ਸਿੰਘ ਸੰਧੂ ਉਹਨਾਂ ਨੂੰ ਵੋਟਾਂ ਪਈਆਂ ਉਨਤਾਲੀ ਹਜ਼ਾਰ ਤਿੰਨ ਸੌ ਸੰਤਾਲੀ। ਸੋ ਜੇ ਬਵੰਜਾ ਚੋਂ ਤੁਸੀਂ ਉਨਤਾਲੀ ਹਜ਼ਾਰ ਕੱਢੋ, ਕੋਈ ਬਹੁਤਾ ਫਰਕ ਨਹੀਂ। ਦੋ ਨੰਬਰ ਤੇ ਰਹੇ ਹਰਮੀਤ ਸਿੰਘ ਸੰਧੂ akali dal ਦੇ ਉਮੀਦਵਾਰ ਹੋਣ ਦੇ ਬਾਵਜੂਦ, ਜਦਕਿ akali dal ਪੂਰੇ punjab 'ਚ ਤਿੰਨ ਸੀਟਾਂ ਹੀ ਜਿੱਤਿਆ। ਬੀਬੀ ਗਨੀਵ ਕੌਰ ਮਜੀਠੀਆ ਜਿੱਤੀ, ਸੁਖਵਿੰਦਰ ਸੁੱਖੀ ਜਿੱਤੇ ਡਾਕਟਰ ਸਾਹਿਬ ਬੰਗਾ ਤੋਂ, ਔਰ ਜਿੱਤੇ ਆਪਣੇ ਮਨਪ੍ਰੀਤ ਇਆਲੀ ਦਾਖਾ ਹਲਕੇ ਤੋਂ। akali dal ਤਿੰਨ ਸੀਟਾਂ ਜਿੱਤਿਆ ਔਰ ਹਰਮੀਤ ਸਿੰਘ ਸੰਧੂ ਉਨਤਾਲੀ ਹਜ਼ਾਰ ਤਿੰਨ ਸੌ ਸੰਤਾਲੀ ਵੋਟਾਂ ਲੈ ਕੇ ਗਏ। ਸੋ ਬਹੁਤ ਹੀ ਘੱਟ ਫਰਕ ਹੈ ਜਿਹੜਾ ਉਹ ਹਾਰ ਤੇ ਜਿੱਤ ਦਾ ਇੱਥੇ ਰਿਹਾ। ਸੋ ਤੇਰਾਂ ਹਜ਼ਾਰ ਪੰਜ ਸੌ ਅਠਾਸੀ ਵੋਟਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨਾਲੋਂ ਹਰਮੀਤ ਸਿੰਘ ਸੰਧੂ ਘੱਟ ਸੀ, ਉਹ ਵੀ ਉਦੋਂ ਜਦੋਂ ਆਮ ਆਦਮੀ ਪਾਰਟੀ ਦੀ ਲਹਿਰ ਸੀ। ਸ਼ਾਇਦ ਇਸੇ ਕਰਕੇ ਹਰਮੀਤ ਸਿੰਘ ਸੰਧੂ ਨੇ ਵੀ ਆਮ ਆਦਮੀ ਪਾਰਟੀ 'ਚ ਜਾਣਾ ਬਿਹਤਰ ਸਮਝਿਆ। ਔਰ ਹੁਣ ਮੰਨਿਆ ਇਹ ਜਾ ਰਿਹਾ ਹੈ ਕਿ ਭਗਵੰਤ ਮਾਨ ਇਸ ਜੇਤੂ ਸਿਆਸੀ ਘੋੜੇ ਤੇ, ਜਿਹੜਾ ਤਿੰਨ ਵਾਰ ਜਿੱਤਿਆ, ਇੱਕ ਵਾਰੀ ਆਜ਼ਾਦ ਜਿੱਤਿਆ ਹਰਮੀਤ ਸਿੰਘ ਸੰਧੂ, ਇਹਨਾਂ ਦੇ ਉੱਤੇ ਦਾਅ ਲਾ ਸਕਦੇ ਨੇ। ਔਰ ਹਰਮੀਤ ਸਿੰਘ ਸੰਧੂ ਦੇ ਆਮ ਆਦਮੀ ਪਾਰਟੀ 'ਚ ਜਾਣ ਦੇ ਨਾਲ ਹੀ ਜਿਹੜੀ ਤਰਨਤਾਰਨ ਦੀ ਜ਼ਿਮਨੀ ਚੋਣ ਹੈ, ਇਹ ਹੁਣ ਇੱਕ ਪਾਸੜ ਨਹੀਂ ਰਹੀ, ਹੁਣ ਇਹ ਫਸਵੇਂ ਮੁਕਾਬਲੇ ਵਾਲੀ ਚੋਣ ਬਣ ਗਈ। ਹੁਣ ਇੱਥੇ ਪੰਜ ਮੈਂਬਰੀ ਕਮੇਟੀ ਦੀ ਤਾਕਤ ਵੀ ਆਉਣ ਵਾਲੇ ਸਮੇਂ 'ਚ ਪਰਖੀ ਜਾਣੀ ਹੈ ਔਰ ਵਾਰਸ ਪੰਜਾਬ ਦੀ ਤਾਕਤ ਵੀ ਪਰਖੀ ਜਾਣੀ ਹੈ। ਔਰ ਅਗਰ ਜਿਵੇਂ ਇਹਨਾਂ ਨੇ ਐਸਜੀਪੀਸੀ ਦੀਆਂ ਚੋਣਾਂ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੁਤਾਬਕ ਹੁਕਮ ਮੁਤਾਬਕ ਇੱਕਮਿਕ ਹੋ ਕੇ ਚੋਣ ਲੜਨ ਦਾ ਲਗਭਗ ਫੈਸਲਾ ਕੀਤਾ ਹੈ, ਅਗਰ ਇਕੱਠੇ ਹੋ ਕੇ ਚੋਣ ਲੜਦੇ ਨੇ ਤੇ ਬੜਾ ਦਿਲਚਸਪ ਮੁਕਾਬਲਾ ਤਰਨਤਾਰਨ ਦਾ ਬਣੂਗਾ। ਸੰਦੀਪ ਜੀ, ਕਾਂਗਰਸ, sukhbir ਧੜਾ ਔਰ ਬੀਜੇਪੀ, ਮੈਂ ਇਹਨਾਂ ਨੂੰ ਤਰਨਤਾਰਨ ਅੱਜ ਹੀ ਦੌੜ ਚੋਂ ਬਾਹਰ ਮੰਨ ਰਿਹਾ ਅੱਜ ਦੀਆਂ ਸਥਿਤੀਆਂ ਦੇ ਮੁਤਾਬਕ। ਹਾਂ, ਕੱਲ੍ਹ ਨੂੰ ਇਹ ਕੋਈ ਯੁੱਗ ਪਲਟਾਊ ਬਦਲਾਵ ਕਰ ਦੇਣ, ਭਾਰਤੀ ਜਨਤਾ ਪਾਰਟੀ ਚੰਡੀਗੜ੍ਹ ਹੀ ਪੰਜਾਬ ਨੂੰ ਦੇ ਦੇ ਰਾਤੋਂ ਰਾਤ, ਫੇਰ ਗੱਲਾਂ ਵੱਖਰੀਆਂ ਨੇ। sukhbir badal ਅਸਤੀਫਾ ਦੇ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਜੇ, ਵੀ ਕਵੇ ਜੀ ਮੈਂ ਭਰਤੀ ਕਰਦਾ ਪੰਜ ਮੈਂਬਰੀ ਕਮੇਟੀ ਦੀ, ਫੇਰ ਗੱਲ ਵੱਖਰੀ ਹੈ। ਤੇ ਜੇ ਕਿਤੇ ਕਾਂਗਰਸ ਵਾਲੇ ਸਾਰੇ ਇਕੱਠੇ ਹੋ ਜਾਣ ਵੀ ਲਓ ਜੀ ਹੁਣ ਦੁਨੀਆ ਦੀ ਕੋਈ ਵੀ ਤਾਕਤ ਕਾਂਗਰਸ ਨੂੰ ਵੱਖਰਾ ਨਹੀਂ ਕਰ ਸਕਦੀ, ਸਾਰੇ ਲੀਡਰ ਕਾਂਗਰਸ ਦੇ ਕਿਤੇ ਐਲਫੀ ਦੇ ਜਾਂ ਫੈਵੀਕੋਲ ਦੇ ਕਿਤੇ ਡਰਮ ਡਰੁੰਮ 'ਚ ਜਾ ਕੇ ਇੱਕ ਦੂਜੇ ਨੂੰ ਜੱਫੀਆਂ ਪਾ ਲੈਣ ਵੀ ਹੁਣ ਨਹੀਂ ਸਾਡਾ ਜੋੜ ਟੁੱਟਦਾ, ਫੇਰ ਕਾਂਗਰਸ ਬਾਰੇ ਸੋਚ ਸਕਦੇ ਹਾਂ। ਨਹੀਂ ਤਾਂ ਜਿਹੜਾ ਇਹ ਹਲਕਾ ਹੈ ਤਰਨਤਾਰਨ ਦਾ, ਇਹ ਬਹੁਤ ਮਹੱਤਵਪੂਰਨ ਹਲਕਾ ਸੰਦੀਪ ਜੀ ਬਣ ਗਿਆ। ਔਰ ਤੁਸੀਂ ਵੇਖੋ ਕਿ ਬੀਬੀ ਖਾਲੜਾ ਵੀ ਇੱਥੋਂ ਜਦੋਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਹੋਇਆ ਸੀ, ਜਦੋਂ ਡਾਕਟਰ ਧਰਮਵੀਰ ਗਾਂਧੀ, ਲੋਕ ਇਨਸਾਫ ਪਾਰਟੀ, ਸਿਮਰਜੀਤ ਬੈਂਸ ਔਰ ਸੁਖਪਾਲ ਖਹਿਰਾ, ਜਦੋਂ ਸਿਮਰਜੀਤ ਬੈਂਸ ਸਿਆਸੀ ਜਵਾਨੀ ਚੜ੍ਹੀ ਹੋਈ ਸੀ ਸਿਮਰਜੀਤ ਬੈਂਸ ਤੇ ਪੂਰੀ, ਸੁਖਪਾਲ ਖਹਿਰਾ ਤੇ ਵੀ ਪੂਰੀ ਸਿਆਸੀ ਜਵਾਨੀ ਸੀ, ਤੇ ਉਦੋਂ ਸੁਖਪਾਲ ਖਹਿਰਾ ਵੀ ਬਠਿੰਡਿਓਂ ਲੜਿਆ, ਖੈਰ ਜ਼ਮਾਨਤ ਜ਼ਬਤ ਹੋ ਗਈ। ਉਦੋਂ ਬੀਬੀ ਖਾਲੜਾ ਜਿੱਤ ਨਹੀਂ ਸਕੇ। ਇਹ ਗੱਲ ਚੰਗੀ ਤਾਂ ਨਹੀਂ ਲੱਗਦੀ, ਪਰ ਚਲੋ ਉਦੋਂ ਵੋਟਰਾਂ ਨੇ ਵੋਟਾਂ ਨਹੀਂ ਪਾਈਆਂ। ਹੁਣ ਬੀਬੀ ਖਾਲੜਾ ਦਾ ਨਾਮ ਚੱਲਿਆ ਸੀ, ਪਤਾ ਲੱਗਿਆ ਕਿ ਉਹਨਾਂ ਦੇ ਪਰਿਵਾਰ ਨੇ ਇਨਕਾਰ ਕਰ ਦਿੱਤਾ ਕਿ ਬੀਬੀ ਖਾਲੜਾ ਜੀ, ਪਰਮਜੀਤ ਕੌਰ ਖਾਲੜਾ, ਇਹ ਚੋਣ ਨਹੀਂ ਲੜਨਗੇ। ਇਹ ਸਥਿਤੀ ਤਾਂ ਉੱਥੇ ਬਣੀ ਹੈ, ਪਰ akali dal ਨੇ ਇਹ ਵੱਡਾ ਫੈਸਲਾ ਹੁਣ ਕਰਨਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿ ਅਸੀਂ ਉੱਥੋਂ ਕਿਹੜਾ ਕੈਂਡੀਡੇਟ ਉਤਾਰਨਾ, ਕਿਉਂਕਿ ਪਹਿਲਾਂ ਹੀ ਪਾਰਟੀ ਛੱਡ ਗਏ ਸੀ ਹਰਮੀਤ ਸਿੰਘ ਸੰਧੂ ਤੇ ਹੁਣ ਆਮ ਆਦਮੀ ਪਾਰਟੀ 'ਚ ਚਲੇ ਗਏ। ਔਰ ਇਹਦੇ ਨਾਲ ਨਾਲ ਸੰਦੀਪ ਮਨਦੀਪ ਜੀ, ਮੈਂ ਤੁਹਾਨੂੰ ਇਹ ਵੀ ਸਾਂਝਾ ਕਰਦਾ, ਸੰਕੇਤ ਬੜੇ ਸਾਫ਼ ਨੇ। ਆਮ ਆਦਮੀ ਪਾਰਟੀ ਜਿਸ ਤਰ੍ਹਾਂ ਨਾਲ bhagwant mann ਦੀ ਅਗਵਾਈ 'ਚ ਪੰਜਾਬ ਦੀ politics ਤੇ ਅੱਜ ਵੀ ਪਕੜ ਬਣਾਈ ਹੋਈ ਹੈ ਆਮ ਆਦਮੀ ਪਾਰਟੀ ਨੇ। ਕਿਉਂ? ਕਿਉਂਕਿ ਕਾਂਗਰਸ ਟੁੱਟੀ ਪਈ ਆ। ਕੱਲ੍ਹ ਪ੍ਰਗਟ ਸਿੰਘ ਨੇ ਵਿਧਾਨ ਸਭਾ 'ਚ ਹੀ ਕਾਂਗਰਸੀ ਨੰਗੇ ਕਰਤੇ। ਉਹ ਕਹਿੰਦਾ ਜਦੋਂ ਪਿਛਲੀ ਸਰਕਾਰ ਸੀ ਉਦੋਂ ਵੀ ਇੱਕ ਗੁੱਟ ਸੀ ਉਹ ਜਿਹੜਾ ਚਾਹੁੰਦਾ ਸੀ ਬੇਅਦਬੀ ਦੇ ਮਾਮਲਿਆਂ ਤੇ ਦੋਸ਼ੀਆਂ ਤੇ ਜਲਦ ਤੋਂ ਜਲਦ ਸਜ਼ਾਵਾਂ ਦਿੱਤੀਆਂ ਜਾਣ, ਕਾਰਵਾਈ ਕੀਤੀ ਜਾਵੇ, ਤੇ ਇੱਕ ਗੁੱਟ ਉਹ ਸੀ ਜਿਹੜਾ ਕਹਿੰਦਾ ਸੀ ਵੀ ਜਿਵੇਂ ਚੱਲਦਾ ਚੱਲਣ ਦਿਓ, ਵੀ ਸਿਆਸੀ ਲਾਹਾ ਲਈਏ।
ਸੋ ਪ੍ਰਗਟ ਨੇ ਕੱਲ੍ਹ ਕਾਂਗਰਸੀ ਨੰਗੇ ਕਰਤੇ ਵਿਧਾਨ ਸਭਾ ਦੇ ਵਿੱਚ। ਹੁਣ ਕਾਂਗਰਸੀ ਇਸ ਗੱਲ ਦਾ ਗਿਲਾ ਨਹੀਂ ਕਰ ਸਕਦੇ ਵੀ ਪੱਤਰਕਾਰ ਕਹਿੰਦੇ ਨੇ ਵੀ ਕਾਂਗਰਸ 'ਚ ਫੁੱਟ ਹੈ। ਹੁਣ ਤਾਂ ਪ੍ਰਗਟ ਦੇ ਬਿਆਨ ਨੇ ਵਿਧਾਨ ਸਭਾ 'ਚ ਮੋਹਰ ਲਾਤੀ ਵੀ ਕਾਂਗਰਸ ਹੈ ਜਿਹੜੀ, ਉਹਦੇ 'ਚ ਆਪਸੀ ਗੁੱਟਬਾਜ਼ੀ ਹੈ, ਆਪਸੀ ਫੁੱਟ ਹੈ। ਹਾਲਾਂਕਿ ਲੁਧਿਆਣਾ ਦੀ ਜਿਹੜੀ ਵਿਧਾਨ ਸਭਾ ਦੀ ਜ਼ਿਮਨੀ ਚੋਣ ਹੈ, ਉਹਦੇ 'ਚ ਵੀ ਅਸੀਂ ਵੇਖਿਆ ਕਿ ਕਾਂਗਰਸ ਗੁੱਟਾਂ ਦੇ ਵਿੱਚ ਹੈ ਇੱਕ ਤਰੀਕੇ ਨਾਲ। ਹੁਣ ਇਹ ਨਹੀਂ ਪਤਾ ਵੀ ਇਹਨਾਂ 'ਚੋਂ ਅਸਲੀ ਕਾਂਗਰਸ ਕਿਹੜੀ ਹੈ। ਹੋ ਸਕਦਾ ਹੈ ਉਂਝ ਤਾਂ ਦੋਵੇਂ ਹੀ ਅਸਲੀ ਨੇ, ਪਰ ਹਾਈ ਕਮਾਂਡ ਕਿਹੜੇ ਗੁੱਟ ਨੂੰ ਜ਼ਿਆਦਾ ਮਾਨਤਾ ਦਿੰਦੀ ਹੈ punjab 'ਚ, ਇਹਦਾ ਹਜੇ ਸਾਨੂੰ ਇੰਤਜ਼ਾਰ ਕਰਨਾ ਪਊਗਾ। ਉਂਝ ਫੁੱਟ ਹੁਣ ਵੀ ਕਾਂਗਰਸ ਹੈ। ਜਿਹੜਾ ਰਾਜਾ ਵੜਿੰਗ ਦੀ ਅਗਵਾਈ 'ਚ ਧਰਨਾ ਲੱਗਿਆ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਪਰਸੋਂ ਲੁਧਿਆਣਾ 'ਚ, ਉਹਦੇ 'ਚ ਨਾ ਪ੍ਰਗਟ ਸਿੰਘ ਰਾਜਾ ਵੜਿੰਗ ਨਾਲ ਨਜ਼ਰ ਆਏ, ਨਾ ਭਾਰਤ ਭੂਸ਼ਣ ਆਸ਼ੂ ਨਜ਼ਰ ਆਏ, ਨਾ ਚਰਨਜੀਤ ਚੰਨੀ ਨਜ਼ਰ ਆਏ ਔਰ ਨਾ ਹੀ ਸੰਵਿਧਾਨ ਬਚਾਓ ਰੈਲੀਆਂ 'ਚ ਭਾਰਤ ਭੂਸ਼ਣ ਆਸ਼ੂ ਤੇ ਚਰਨਜੀਤ ਚੰਨੀ, ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਇਕੱਠੇ ਨਜ਼ਰ ਆਉਂਦੇ ਨੇ। ਹੁਣ ਤਾਂ ਚਲੋ ਨਾ ਪ੍ਰਗਟ ਸਿੰਘ ਪਾਰਟੀ ਦੇ ਮੀਤ ਪ੍ਰਧਾਨ ਜਾਂ ਸੀਨੀਅਰ ਮੀਤ ਪ੍ਰਧਾਨ ਦੇ ਅਹੁਦੇ ਤੇ ਹੈ ਤੇ ਨਾ ਭਾਰਤ ਭੂਸ਼ਣ ਆਸ਼ੂ ਹੁਣ ਕਾਰਜਕਾਰੀ ਪ੍ਰਧਾਨ ਹੈ। ਇਹ ਤਾਂ ਇਹਨਾਂ ਦੇ ਅਸਤੀਫੇ ਤਾਂ ਮਨਜ਼ੂਰ ਹੋ ਗਏ, ਪਰ ਕਾਂਗਰਸ ਦੀ ਫੁੱਟ ਹੈ ਜਿਹੜੀ ਉਹ ਉਸੇ ਤਰ੍ਹਾਂ ਬਰਕਰਾਰ ਹੈ। ਇਸ ਕਰਕੇ ਤਰਨਤਾਰਨ ਦੀ ਜ਼ਿਮਨੀ ਚੋਣ 'ਚ ਵੀ ਮੈਂ ਕਾਂਗਰਸ ਨੂੰ ਮੁਕਾਬਲੇ 'ਚ ਨਹੀਂ ਸਮਝਦਾ, ਕਿਉਂਕਿ ਜਦੋਂ ਪੋਲੀਟੀਕਲ ਪਾਰਟੀਆਂ 'ਚ ਫੁੱਟ ਹੁੰਦੀ ਹੈ, ਲੋਕ ਬਹੁਤਾ ਭਰੋਸਾ ਉਹਨਾਂ ਪੋਲੀਟੀਕਲ ਪਾਰਟੀਆਂ ਤੇ ਨਹੀਂ ਕਰਦੇ। ਹਾਂ, ਤਰਨਤਾਰਨ ਦੀ ਜਿਹੜੀ ਇਲੈਕਸ਼ਨ ਹੈ, ਇਹ sukhbir badal ਦੇ ਲਈ ਵੀ ਬਹੁਤ ਵੱਡੀ ਪ੍ਰੀਖਿਆ ਹੈ। ਹਾਲਾਂਕਿ sukhbir badal ਜਾਂ shiromani akali dal ਇਹ ਤਾਂ ਪਿਛਲੇ ਸਮਿਆਂ ਦੇ ਵਿੱਚ ਲਗਾਤਾਰ ਜ਼ਮਾਨਤਾਂ ਹੀ ਜ਼ਬਤ ਕਰਾ ਰਹੇ ਨੇ। ਤਾਜ਼ੀ ਤਾਜ਼ੀ ਜ਼ਮਾਨਤ ਇਹਨਾਂ ਨੇ ਲੁਧਿਆਣੇ 'ਚ ਜ਼ਬਤ ਕਰਾਈ ਹੈ। ਔਰ akali dal ਵਾਲੇ ਉਹ ਨੇ sukhbir badal ਜਿਹੜੇ ਆਮ ਆਦਮੀ ਪਾਰਟੀ ਨੂੰ ਜ਼ਮਾਨਤ ਜ਼ਬਤ ਪਾਰਟੀ ਕਿਹਾ ਕਰਦੇ ਸੀ। ਇਸੇ ਕਰਕੇ ਸੰਦੀਪ ਮਨਦੀਪ ਜੀ ਕਹਿੰਦੇ ਨੇ ਕਿ ਵਕਤ ਬਹੁਤ ਬਲਵਾਨ ਹੁੰਦਾ ਹੈ। ਸੋ ਵਕਤ ਕਦੇ ਵੀ ਘਮੰਡ ਕਰਨ ਨਾਲ ਘਮੰਡ ਨਹੀਂ ਕਰਨਾ ਚਾਹੀਦਾ। ਸੋ ਜਿਹੜਾ sukhbir badal ਆਮ ਆਦਮੀ ਪਾਰਟੀ ਨੂੰ ਜ਼ਮਾਨਤ ਜ਼ਬਤ ਪਾਰਟੀ ਕਹਿੰਦਾ ਸੀ, ਉਹੀ ਆਮ ਆਦਮੀ ਪਾਰਟੀ ਅੱਜ sukhbir badal ਦੀਆਂ ਜ਼ਮਾਨਤਾਂ ਜ਼ਬਤ ਕਰਾ ਰਹੀ ਹੈ। ਹੁਣ ਤਰਨਤਾਰਨ 'ਚ ਇੱਕ ਹੋਰ ਮੌਕਾ ਹੈ sukhbir Singh badal ਨੂੰ, ਇੱਥੇ ਵੀ ਟੈਸਟ ਹੋਊਗਾ ਵੀ ਕੀ ਫੇਰ sukhbir badal ਦੀ ਜ਼ਮਾਨਤ ਜ਼ਬਤ ਹੋਊਗੀ। sukhbir badal ਮਤਲਬ sukhbir badal ਦੀ ਕੈਂਡੀਡੇਟ ਦੀ। ਹੁਣ ਇਹ ਇੱਕ ਬੜੀ ਦਿਲਚਸਪ ਜਿਹੀ ਤਰ੍ਹਾਂ ਦਾ ਮੁਕਾਬਲਾ ਹੋ ਗਿਆ ਆਮ ਆਦਮੀ ਪਾਰਟੀ ਦੇ ਸਾਹਮਣੇ। ਤਰਨਤਾਰਨ 'ਚ ਜ਼ਮਾਨਤ ਕਿਹਦੀ ਜ਼ਬਤ ਹੁੰਦੀ ਹੈ ਤੇ ਕਿਹਦੀ ਬਚਦੀ ਹੈ, ਹੁਣ ਇਹ ਮੁੱਦਾ ਹੈ, ਕਿਉਂਕਿ ਮੇਰਾ ਇਹ ਮੰਨਣਾ ਜਿਹੜੀ ਅੱਜ ਦੀ ਸਥਿਤੀ ਹੈ, ਨਾ ਮੁਕਾਬਲੇ 'ਚ sukhbir badal ਦੀ ਪਾਰਟੀ ਹੈ ਤਰਨਤਾਰਨ, ਸੀਟ ਖਾਲੀ ਹੋ ਗਈ, ਹਜੇ ਚੋਣ ਜ਼ਾਬਤਾ ਨਹੀਂ ਲੱਗਿਆ। ਨਾ ਕਾਂਗਰਸ ਮੁਕਾਬਲੇ 'ਚ ਆ ਉੱਥੇ, ਕਿਉਂਕਿ ਦੋਵੇਂ ਪਾਰਟੀਆਂ ਵੱਡੀ ਫੁੱਟ ਦਾ ਸ਼ਿਕਾਰ ਨੇ। ਭਾਰਤੀ ਜਨਤਾ ਪਾਰਟੀ ਕੋਲੇ, ਹੁਣ ਮੈਂ ਤੁਹਾਨੂੰ ਰਿਕਾਰਡ ਦੱਸ ਦਿੰਦਾ, ਭਾਰਤੀ ਜਨਤਾ ਪਾਰਟੀ 'ਚ ਅਮਰੀਕ ਆਪਣੇ ਲੜੇ ਸੀ ਨਵਰੀਤ ਸਿੰਘ ਹੁੰਦਲ ਬਾਈ 'ਚ, ਇਹਨਾਂ ਨੂੰ ਮਿਲੀਆਂ ਸੀ ਗਿਆਰਾਂ ਸੌ ਛਿਹੱਤਰ ਵੋਟਾਂ। ਸੋ ਜਿਹੜੀ ਬੀਜੇਪੀ ਨੂੰ ਬਾਈ 'ਚ ਗਿਆਰਾਂ ਸੌ ਛਿਹੱਤਰ ਵੋਟਾਂ ਮਿਲੀਆਂ ਸੀ, ਉਹ ਹੁਣ ਕਿੱਥੇ ਖੜੂ ਆ ਕੇ ਆਪਾਂ ਸਮਝ ਸਕਦੇ ਹਾਂ। ਪੁਆਇੰਟ ਨੌ ਪਰਸੈਂਟ, ਇੱਕ ਪਰਸੈਂਟ ਵੀ ਨਹੀਂ ਸੀ ਪਈ ਬੀਜੇਪੀ ਨੂੰ। ਔਰ ਕਾਂਗਰਸ ਦਾ ਉਮੀਦਵਾਰ ਸੀ ਡਾਕਟਰ ਧਰਮਵੀਰ ਅਗਨੀਹੋਤਰੀ। ਹੁਣ ਕਾਂਗਰਸ ਨੂੰ ਪਈਆਂ ਸੀ ਛੱਬੀ ਹਜ਼ਾਰ ਚਾਰ ਸੌ ਸੱਠ ਤੇ ਜਿੱਤਣ ਵਾਲੇ ਨੂੰ ਪਈਆਂ ਸੀ ਬਵੰਜਾ ਹਜ਼ਾਰ ਚਾਰ ਸੌ ਉਣਹੱਤਰ। ਕਿੱਥੇ ਬਵੰਜਾ ਹਜ਼ਾਰ ਚਾਰ ਸੌ ਉਣਹੱਤਰ, ਕਿੱਥੇ ਛੱਬੀ ਹਜ਼ਾਰ ਚਾਰ ਸੌ ਸੱਠ? ਸੋ ਵੀਹ ਪੁਆਇੰਟ ਅਠਾਈ ਪਰਸੈਂਟ, ਵੀਹ ਪਰਸੈਂਟ ਵੋਟ ਕਾਂਗਰਸ ਨੂੰ ਪਈ ਸੀ, ਚਾਲੀ ਪਰਸੈਂਟ ਆਮ ਆਦਮੀ ਪਾਰਟੀ ਨੂੰ ਔਰ ਤੀਹ ਪਰਸੈਂਟ akali dal ਨੂੰ। ਸੋ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਅੱਧੋ ਅੱਧ ਦਾ ਫਰਕ ਸੀ, ਤੇ ਹੁਣ ਤਾਂ ਹੈ ਜ਼ਿਮਨੀ ਚੋਣ ਹੈ। ਸੋ ਇਸ ਕਰਕੇ ਕਾਂਗਰਸ ਦਾ ਇੱਕ ਫੁੱਟ ਹੈ। ਹੁਣ ਫੁੱਟ ਉਦੋਂ ਵੀ ਸੀ ਕਾਂਗਰਸ ਦੇ ਵਿੱਚ, ਗੁੱਟ ਤੇ ਫੁੱਟ ਇਹ ਬੜੀ ਮਾਮੂਲੀ ਜਿਹੀ ਗੱਲ ਮੰਨੀ ਜਾਂਦੀ ਹੈ ਕਾਂਗਰਸ 'ਚ। ਇਹਦਾ ਇਲਾਜ ਹੋਇਆ ਨਹੀਂ ਕਿਸੇ ਕੋਲੋਂ। ਜਿਵੇਂ ਕਹਿੰਦੇ ਆ ਨਾ, ਇਹੋ ਜਿਹੇ ਪਾੜ ਪਏ ਹੋਏ ਨੇ, ਭਰੇ ਨਹੀਂ ਜਾ ਰਹੇ ਬੋਰੀਆਂ ਲਾ ਲਾ ਰੇਤ ਦੇ, ਉਹ ਹਾਲ ਕਾਂਗਰਸ ਰੂਪੀ ਸਮੁੰਦਰ ਦਾ ਵੀ ਇਹ 'ਚ ਪਾੜ ਹੀ ਬਹੁਤ ਜ਼ਿਆਦਾ ਪੈ ਜਾਂਦੇ ਆ। ਇੱਕ ਬੰਨ ਭਰੋ ਤੇ ਦੂਜਾ ਤਿਆਰ ਹੁੰਦਾ। ਜਿਵੇਂ ਉਹ ਬੱਚਿਆਂ ਦੀ ਕਹਾਵਤ ਵੀ ਹੈ ਨਾ ਵੀ ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਉਹ ਭੁੱਲ ਗਏ ਹੁਣ, ਛੋਟੇ ਹੁੰਦੇ ਅਸੀਂ ਖੇਡਦੇ ਹੁੰਦੇ ਸੀ, ਪਿੱਠੂ ਗਾਰੇ ਸੀ ਸ਼ਾਇਦ। ਤੇ ਕਾਂਗਰਸ ਦੀ ਸਥਿਤੀ ਉਹ ਹੈ ਵੀ ਇੱਕ ਠੀਕ ਹੁੰਦਾ ਤੇ ਦੂਜਾ ਨਾਰਾਜ਼ ਹੋ ਜਾਂਦਾ। ਇਸ ਕਰਕੇ ਕਾਂਗਰਸ ਦਾ ਤਾਂ ਦੇਖੋ ਮਹਾਨ ਪਾਰਟੀ ਆ, ਹੁਣ ਮੈਂ ਕੀ ਕਹਾਂ ਜੀ, ਇਹ ਤਾਂ ਉਹੀ ਫੈਸਲਾ ਕਰਨਗੇ। ਅੱਛਾ, ਇੱਕ ਹੋਰ ਬੜਾ ਦਿਲਚਸਪ ਗੱਲ ਹੈ, ਅੰਮ੍ਰਿਤਪਾਲ ਸਿੰਘ ਮਹਿਰੋਂ, ਇਹ ਵੀ ਚੋਣ ਲੜਿਆ ਸੀ shiromani akali dal ਵੱਲੋਂ, ਛੇ ਹਜ਼ਾਰ ਤਿੰਨ ਸੌ ਉਨਤਾਲੀ ਵੋਟਾਂ ਇਹਨੇ ਹਾਸਲ ਕੀਤੀਆਂ ਸੀ ਵੀਹ ਸੌ ਬਾਈ ਦੀ ਜ਼ਿਮਨੀ ਚੋਣ ਦੇ ਵਿੱਚ। ਅੰਮ੍ਰਿਤਪਾਲ ਸਿੰਘ ਮਹਿਰੋਂ ਅੱਜ ਪੰਜਾਬ 'ਚ ਬੜਾ ਮਸ਼ਹੂਰ ਨਾਮ ਹੈ ਮਨਦੀਪ ਜੀ। ਹੁਣ ਮੈਨੂੰ ਤਾਂ ਲੱਗਦਾ ਇਹ ਮਹਿਰੋਂ ਉਹੀ ਹੈ ਜਿਹਦੇ ਤੇ ਇਲਜ਼ਾਮ ਹੈ ਸਾਜ਼ਿਸ਼ ਵਾਲਾ, ਆ ਜਿਹੜੀ ਉਹ ਕੰਚਨ ਕੁਮਾਰੀ ਸੀ, ਜਿਹੜੀ ਉਹ ਵੀਡੀਓ ਜੇ ਬਣਾਉਂਦੀ ਸੀ, ਬੜੇ ਗੰਦੇ ਜੇ ਵੀਡੀਓ ਬਣਾਉਂਦੀ ਸੀ ਸੋਸ਼ਲ ਮੀਡੀਆ ਤੇ, ਤੇ ਮੈਨੂੰ ਤਾਂ ਲੱਗਦਾ ਉਹੀ ਹੈ, ਉਹੀ ਕੰਚਨ ਕੁਮਾਰੀ ਦੇ ਜਿਹੜਾ ਉਹਦਾ ਮਰਡਰ ਹੋਇਆ ਉਹਦੇ ਮਾਮਲੇ 'ਚ ਜਿਹੜਾ ਸ਼ੱਕ ਹੈ ਪੁਲਿਸ ਨੂੰ, ਤੇ ਮੈਨੂੰ ਲੱਗਦਾ ਇਹ ਉਹੀ ਅੰਮ੍ਰਿਤਪਾਲ ਸਿੰਘ ਮਹਿਰੋਂ ਹੈ। ਤੇ ਉਦੋਂ ਇਹ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਚੋਣ ਲੜਿਆ ਸੀ ਉੱਥੋਂ, ਅੱਜ ਕੱਲ੍ਹ ਦੁਬਈ 'ਚ ਹੈ। ਤੇ ਜੇ ਤੁਸੀਂ ਸੁਣ ਰਹੇ ਹੋ ਮਹਿਰੋਂ ਸਾਹਿਬ ਦੁਬਈ ਤੋਂ, ਤੇ ਮਾੜਾ ਜਿਹਾ ਸੁਨੇਹਾ ਹੀ ਭੇਜ ਦਿਓ ਵੀ ਕੀ ਤੁਸੀਂ ਹੀ ਚੋਣ ਲੜੇ ਸੀ, ਕੋਈ ਮੈਨੂੰ ਕਨਫਿਊਜ਼ਨ ਨਾ ਹੋਵੇ, ਕਿਉਂਕਿ ਮੈਂ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਉੱਤੇ ਦੇਖਣ ਦੀ ਕੋਸ਼ਿਸ਼ ਕੀਤੀ, ਕੈਂਡੀਡੇਟਾਂ ਦੀ ਉੱਥੇ ਬਹੁਤੀ ਤਸਵੀਰ ਨਹੀਂ ਦਿਖੀ ਮੈਨੂੰ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ, ਮੈਂ ਇਸ ਕਰਕੇ ਕਹਿ ਰਿਹਾ। ਪਰ ਮੈਂ ਇੱਕ ਹੋਰ ਸਾਥੀ ਪੱਤਰਕਾਰ ਨੂੰ ਪੁੱਛਿਆ, ਉਹ ਕਹਿੰਦੇ ਉਹੀ ਮਹਿਰੋਂ ਹੈ, ਪਹਿਲਾਂ ਸਿਮਰਨਜੀਤ ਸਿੰਘ ਮਾਨ ਉਹਨਾਂ ਨਾਲ ਇਹਨਾਂ ਦਾ ਰਾਬਤਾ ਸੀ। ਚਲੋ ਜਿਹੜੇ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਹੈ, ਉਹਨਾਂ ਨੂੰ ਛੇ ਹਜ਼ਾਰ ਤਿੰਨ ਸੌ ਉਨਤਾਲੀ ਵੋਟਾਂ ਹੀ ਮਨਦੀਪ ਜੀ ਉੱਥੇ ਮਿਲੀਆਂ ਸੀ।
ਸੋ ਇਹ ਸਥਿਤੀ ਹੈ ਜਿਹੜੀ ਇਹ ਹੁਣ ਉੱਥੋਂ ਦੀ ਹੈ ਔਰ ਉੱਥੇ ਹੁਣ ਮੁਕਾਬਲਾ ਤਰਨਤਾਰਨ ਦੀ ਜ਼ਿਮਨੀ ਚੋਣ ਦਾ ਬੜਾ ਦਿਲਚਸਪ ਹੋਣਾ। ਨਵੰਬਰ ਤੋਂ ਪਹਿਲਾਂ, ਨਵੰਬਰ 'ਚ ਬਿਹਾਰ ਦੀਆਂ ਚੋਣਾਂ ਨੇ, ਬਿਹਾਰ ਦੀਆਂ ਚੋਣਾਂ ਦੇ ਨਾਲ ਉੱਥੇ ਵੋਟਾਂ ਪੈ ਸਕਦੀਆਂ ਨੇ। ਸੋ ਇਸ ਕਰਕੇ ਹੁਣ ਅਸੀਂ ਜੁਲਾਈ ਪੰਦਰਾਂ 'ਚ ਆ ਗਏ, ਜੁਲਾਈ ਅੱਧਾ ਰਹਿ ਗਿਆ ਮਹੀਨਾ, ਅਗਸਤ, ਸਤੰਬਰ, ਅਕਤੂਬਰ, ਸਾਢੇ ਤਿੰਨ ਮਹੀਨੇ ਆ ਤੇ ਜਿੰਨੇ ਕਿ ਨਵੰਬਰ ਦੇ ਦਿਨ ਵੋਟਾਂ ਪੈਣ ਨੂੰ ਹੋਣਗੇ। ਮਤਲਬ ਵੱਧ ਤੋਂ ਵੱਧ ਆਪਾਂ ਮੰਨ ਕੇ ਚੱਲੀਏ ਕਿ ਚਾਰ ਸਵਾ ਚਾਰ ਮਹੀਨਿਆਂ 'ਚ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਹੋਣੀ ਹੈ। ਤੇ bhagwant mann ਨੇ ਤਿਆਰੀ ਕੱਸਤੀ ਤੇ ਹੁਣ ਹਰਮੀਤ ਸਿੰਘ ਸੰਧੂ ਨੇ ਜਦੋਂ ਤੋਂ ਕੱਲ੍ਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ, ਮੈਨੂੰ ਲੱਗਦਾ ਸਿੱਧਾ ਉਹ ਚੋਣ ਪ੍ਰਚਾਰ 'ਚ ਹੀ ਰੁੱਝ ਗਏ ਹੋਣੇ ਤੇ ਬਾਕੀਆਂ ਦਾ ਹਜੇ ਪਤਾ ਨਹੀਂ ਭਾਈ ਕਿਹੜਾ ਕਦੋਂ ਕੀ ਕਰਦਾ। ਉਂਝ ਪੰਜ ਮੈਂਬਰੀ ਭਰਤੀ ਕਮੇਟੀ ਦੀ ਲੀਡਰਸ਼ਿਪ ਤੇ ਵਾਰਸ ਪੰਜਾਬ ਦੇ ਇਹਨਾਂ ਦੀ ਲੀਡਰਸ਼ਿਪ, ਇਹ ਪਹਿਲਾਂ ਹੀ ਉਸ ਹਲਕੇ 'ਚ ਸਰਗਰਮ ਨੇ। ਸੋ ਮੁਕਾਬਲਾ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਦੇ ਨਾਲ ਹੀ ਮੈਨੂੰ ਲੱਗਦਾ ਤਰਨ ਤਾਰਨ ਦੀ ਜ਼ਿਮਨੀ ਚੋਣ ਦਾ ਹੋਣਾ, ਜੇ ਉਹ ਲੜੇ। ਇਹ ਵੀ ਹੋ ਸਕਦਾ ਉਹ ਨਾ ਲੜਨ ਦਾ ਫੈਸਲਾ ਕਰਨ।
ਤੇ ਡੱਲੇ ਨਾਲ ਹੀ ਜਿਹੜਾ ਆਪਣਾ ਦੂਸਰਾ ਸਵਾਲ ਸੀਗਾ ਵੀ ਕੀ ਅਕਾਲੀ ਤੇ ਹੋਰ ਕਾਂਗਰਸੀ ਵਿਧਾਇਕ ਵੀ ਆਪ ਦੇ ਵਿੱਚ ਸਤਾਈ ਤੋਂ ਪਹਿਲਾਂ ਜਾ ਸਕਦੇ ਨੇ, ਇਹਦੇ ਬਾਰੇ ਥੋੜ੍ਹਾ ਜਿਹਾ ਹੋਰ ਸਪਸ਼ਟ ਕਰਿਓ।
ਨਹੀਂ ਦੇਖੋ, ਇਹ ਤਾਂ ਪਤਾ ਹੀ ਹੈ ਨਾ, ਜਿਵੇਂ ਮੈਂ ਅੱਗੇ ਕਹਿੰਦਾ ਹੁੰਨਾ, ਹਰਮੀਤ ਸਿੰਘ ਸੰਧੂ ਵੀ ਚਲੇ ਗਏ, ਪਹਿਲਾਂ ਡਿੰਪੀ ਚਲੇ ਗਏ। ਆਮ ਆਦਮੀ ਪਾਰਟੀ ਦੇ ਚੁਣੇ ਹੋਏ ਵਿਧਾਇਕਾਂ ਦੀ ਜੇ ਤੁਸੀਂ ਸੂਚੀ ਖੋਲ੍ਹ ਲਓ, ਬਾਨਵੇਂ ਤੋਂ ਹੁਣ ਚੁਰਾਨਵੇਂ ਪਚਾਨਵੇਂ ਹੋ ਗਏ, ਟਿੱਕ ਮਾਰ ਕਰਦੇ ਚਲੇ ਜਾਓ ਵੀ ਅਸਲੀ ਕਿਹੜਾ ਆਮ ਆਦਮੀ ਪਾਰਟੀ ਦਾ। ਅਸਲੀ ਵੀ ਨੇ, ਪਰ ਬਹੁਤ ਸਾਰੇ ਨੇ ਜਿਹੜੇ ਉਹ ਪੋਲੀਟੀਕਲੀ ਤੌਰ ਤੇ ਇੰਪੋਰਟ ਐਕਸਪੋਰਟ ਹੋਏ ਹੋਏ ਨੇ। ਕੋਈ akali dal ਚੋਂ ਆਇਆ ਹੈ, ਕੋਈ ਸਾਬਕਾ ਕਾਂਗਰਸੀ ਹੈ, ਕੋਈ ਕਿਸੇ ਹੋਰ ਧਿਰ ਚੋਂ ਆਇਆ। ਇਸ ਕਰਕੇ ਆਮ ਆਦਮੀ ਪਾਰਟੀ ਨੇ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਚੰਗੇ ਚੰਗੇ ਲੀਡਰ ਛਾਂਟ ਲਏ। ਜਿਵੇਂ ਆਪਾਂ ਸੇਬਾਂ ਦੀ ਰੇਹੜੀ ਚੋਂ ਸੇਬ ਛਾਂਟ ਲੈਂਦੇ ਹਾਂ, ਆਪਾਂ ਚੰਗੇ ਚੰਗੇ ਪਾ ਲੈਂਦੇ ਹਾਂ। ਤੇ ਜਦੋਂ ਆਮ ਆਦਮੀ ਪਾਰਟੀ ਪੰਜਾਬ 'ਚ ਬਾਈ ਤੋਂ ਪਹਿਲਾਂ ਚੰਗੇ ਚੰਗੇ ਛਾਂਟ ਕੇ ਲੈ ਗਈ, ਉਹ ਜਿੱਤ ਗਏ। ਕਿਉਂਕਿ ਜਿਹੜੇ ਚੰਗੇ ਚੰਗੇ ਸੀ ਕਈ, ਉਹਨਾਂ ਨੇ ਆਪਣੀਆਂ ਪਾਰਟੀਆਂ 'ਚ ਦੇਖਿਆ, ਕਾਂਗਰਸ ਦੇ ਚੰਗਿਆਂ ਨੇ ਦੇਖਿਆ ਵੀ ਕਾਂਗਰਸ ਸਾਨੂੰ ਟਿਕਟ ਦਊਗੀ, ਉਹ ਕਹਿੰਦੇ ਕਾਂਗਰਸ 'ਚ ਨਹੀਂ ਐਂ ਟਿਕਟ ਮਿਲਦੀ ਛੇਤੀ ਛੇਤੀ। ਇੱਕ ਤਾਂ ਕਹਿੰਦੇ ਕਾਂਗਰਸ 'ਚ ਟਿਕਟ ਟਿਕਟ ਦਾ ਜਿਹਨੇ ਟਿਕਟ ਲੈਣੀ ਹੁੰਦੀ ਨਾ, ਕਹਿੰਦੇ ਉਹਦੇ ਤੇ ਬੋਝ ਬੜਾ ਪੈ ਜਾਂਦਾ ਕਈ ਗੱਲਾਂ ਦਾ। ਤੇ ਉੱਪਰ ਵੀ ਕਹਿੰਦੇ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਕਾਂਗਰਸ 'ਚ ਕਿ ਜੇ ਕੋਈ ਟਿਕਟ ਮੰਗੇ ਤੇ ਉਹਨੂੰ ਇਸ਼ਾਰਾ ਕਰ ਦਿੰਦੇ ਆ ਵੀ ਭਾਈ ਟਿਕਟ ਐ ਨਹੀਂ ਮਿਲਦੀ, ਟਿਕਟ ਐ ਮਿਲਦੀ ਹੈ। ਫਿਰ ਉਹ ਬੰਦਾ ਜੇ ਤਾਂ ਸਿਆਣਾ ਹੁੰਦਾ, ਫਿਰ ਉਹ ਕਿਸੇ ਵਕੀਲ ਕੋਲੇ, ਕਿਸੇ ਦੋਸਤ ਨਾਲ ਗੱਲ ਕਰਦਾ ਵੀ ਭਾਈ ਮੈਨੂੰ ਇਹ ਇਸ਼ਾਰਾ ਹੋਇਆ, ਇਸ ਇਸ਼ਾਰੇ ਦਾ ਮਤਲਬ ਕੀ ਹੈ।
ਇਸ ਇਸ਼ਾਰੇ ਦਾ ਮਤਲਬ ਕੀ ਇਹ ਹੈ ਵੀ ਟਿਕਟ ਮਿਲ ਜੂ, ਜਾਂ ਇਸ ਇਸ਼ਾਰੇ ਦਾ ਮਤਲਬ ਇਹ ਹੈ ਵੀ ਟਿਕਟ ਤਾਂ ਮਿਲ ਜੂ ਪਰ ਸੇਵਾ ਕਰਨੀ ਪੈਣੀ। ਫਿਰ ਉਹ ਸੇਵਾ ਕਿਸ ਰੂਪ 'ਚ ਹੈ? ਕੀ ਲੋਕਾਂ ਦੀ ਸੇਵਾ ਕਰਨੀ ਹੈ, ਕੀ ਕਿਸੇ ਦੇ ਗੋਡੇ ਗਿੱਟੇ ਘੁੰਮਣ ਘੁੱਟਣੇ ਨੇ, ਜਾਂ ਕੋਈ ਫੰਡ ਫੁੰਡ ਦੇਣਾ? ਇਸ ਤਰ੍ਹਾਂ ਦੇ ਇਸ਼ਾਰੇ ਪੋਲੀਟੀਕਲ ਪਾਰਟੀਆਂ 'ਚ ਚੱਲਦੇ ਆ, ਕੌਮੀ ਪੋਲੀਟੀਕਲ ਪਾਰਟੀਆਂ 'ਚ। ਹੁਣ ਇਸ ਕਰਕੇ ਕਾਂਗਰਸ ਨੂੰ, akali dal ਨੂੰ, ਬੀਜੇਪੀ ਨੂੰ ਕਈ ਲੀਡਰ ਇਸ ਕਰਕੇ ਛੱਡ ਗਏ ਵੀ ਭਾਈ ਸਾਨੂੰ ਇੱਥੋਂ ਟਿਕਟ ਨਹੀਂ ਮਿਲਣੀ, ਸਾਡੇ ਮੂਹਰੇ ਬੜੇ ਦਾਅਵੇਦਾਰ ਨੇ ਔਰ ਇਹ ਵੱਡੀਆਂ ਪਾਰਟੀਆਂ ਨੇ। ਕਈ ਇਸ ਕਰਕੇ ਆਮ ਆਦਮੀ ਪਾਰਟੀ 'ਚ ਚਲੇ ਗਏ ਕਿ ਉਹ ਸਮਾਜ ਸੇਵਾ 'ਚ ਲੱਗੇ ਹੋਏ ਸੀ, ਤੇ ਕਈ ਕਾਂਗਰਸ ਤੇ akali ਤੇ ਬੀਜੇਪੀ ਵਾਲੇ ਇਸ ਕਰਕੇ ਆਮ ਆਦਮੀ ਪਾਰਟੀ 'ਚ ਚਲੇ ਗਏ ਵੀ ਇੱਥੇ ਗੁੱਟਬਾਜ਼ੀ ਬਹੁਤ ਹੈ ਭਾਈ, ਸਾਨੂੰ ਇੰਨੇ ਇੰਨੇ ਸਾਲ ਹੋ ਗਏ ਮਿਹਨਤ ਕਰਦਿਆਂ ਨੂੰ, ਟਿਕਟਾਂ ਮਿਲਣੀਆਂ ਨਹੀਂ। ਹੁਣ ਬਹੁਤ ਸਾਰੇ ਕਾਂਗਰਸੀ, akali ਤੇ ਬੀਜੇਪੀ ਵਾਲਿਆਂ ਨੂੰ ਇਹ ਉਮੀਦ ਬਣ ਗਈ ਕਿ ਜੋ ਹਾਲਾਤ ਬਣੇ ਹੋਏ ਨੇ, ਜੋ ਕਾਂਗਰਸ ਦੀ ਸਥਿਤੀ ਹੈ, ਜੋ sukhbir badal ਦੀ ਸਥਿਤੀ ਹੈ, ਜੋ ਪਿੰਡਾਂ 'ਚ ਬੀਜੇਪੀ ਦੀ ਸਥਿਤੀ ਹੈ, ਸ਼ਹਿਰਾਂ 'ਚ ਤਾਂ ਬੀਜੇਪੀ ਵਾਲਾ ਨਹੀਂ ਕੋਈ ਜਾਂਦਾ, ਪਿੰਡਾਂ 'ਚ ਵੀ ਇਹਨਾਂ ਪਾਰਟੀਆਂ ਦਾ ਸਾਨੂੰ ਤਾਂ ਜਿੱਤਣਾ ਔਖਾ ਲੱਗਦਾ ਜੋ ਸਥਿਤੀ ਹੈ। ਬੀਜੇਪੀ 'ਚ ਨਵਾਂ ਹੀ ਰੌਲਾ ਹੈ। ਅੱਜ ਜਿੱਦਣ ਅਸ਼ਵਨੀ ਸ਼ਰਮਾ ਜੀ ਨੂੰ ਸੰਯੁਕਤ ਪ੍ਰਧਾਨ ਦੇ ਤੌਰ ਤੇ, ਐਕਟਿੰਗ ਪ੍ਰੈਜ਼ੀਡੈਂਟ ਦੇ ਤੌਰ ਤੇ ਉਹਨਾਂ ਦੀ ਸੇਵਾ ਸੰਭਾਲ ਸੀ, ਜਦੋਂ ਕੁਰਸੀ ਨਾਲ ਲੱਗ ਗਈ ਜਾਖੜ ਸਾਹਿਬ ਦੇ, ਜਾਖੜ ਸਾਹਿਬ ਸਾਹਮਣੇ ਜਾ ਕੇ ਬਹਿ ਕੇ ਗੁੱਸਾ ਕਰ ਗਏ, ਕਹਿੰਦੇ ਉਹਨਾਂ ਨੂੰ ਹੀ ਬਿਠਾ ਲਓ। ਬਾਅਦ 'ਚ ਜਾਖੜ ਸਾਹਿਬ ਨੂੰ ਮਨਾਇਆ। ਸੋ ਜਾਖੜ ਸਾਹਿਬ, ਇਹ ਗੱਲਾਂ ਕਾਂਗਰਸ 'ਚ ਤਾਂ ਚੱਲਦੀਆਂ ਸੀ, ਇਹ ਬੀਜੇਪੀ 'ਚ ਨਹੀਂ ਚੱਲਦੀਆਂ। ਜਾਖੜ ਸਾਹਿਬ ਸਿਆਣੇ ਬੰਦੇ ਨੇ, ਸਮਝ ਹੀ ਗਏ ਹੋਣੇ ਵੀ ਬੀਜੇਪੀ ਇਸ ਤਰ੍ਹਾਂ ਦੀ ਪਾਰਟੀ ਨਹੀਂ ਹੈ। ਪਰ ਜਿਹੜੇ ਬਹੁਤ ਸਾਰੇ ਕਾਂਗਰਸੀ ਬੀਜੇਪੀ 'ਚ ਇਸ ਉਮੀਦ 'ਚ ਗਏ ਸੀ ਵੀ ਬੀਜੇਪੀ 'ਚ ਜਾਣ ਦਾ ਮਤਲਬ ਹੈ ਸਾਡੀ ਲਾਟਰੀ ਲੱਗ ਜੂ, ਉਹ ਹੁਣ ਬੜੇ ਚਿੰਤਤ ਨੇ। ਆਉਣ ਵਾਲੇ ਦਿਨਾਂ 'ਚ ਬੀਜੇਪੀ 'ਚ ਗਏ ਕਈ ਕਾਂਗਰਸੀ ਜਾਂ ਤਾਂ ਕਾਂਗਰਸ 'ਚ ਮੁੜ ਸਕਦੇ ਨੇ ਜਾਂ ਉਹ ਆਪ ਵੱਲ ਭੱਜਣ ਦਾ ਰਾਹ ਲੱਭਣਗੇ ਵੀ ਆਪਾਂ ਆਮ ਆਦਮੀ ਪਾਰਟੀ 'ਚ ਹੀ ਚੱਲੀਏ ਭਾਈ। ਸੋ ਇਸ ਕਰਕੇ akali ਹੋਣ, ਕਾਂਗਰਸੀ ਹੋਣ, ਬੀਜੇਪੀ ਵਾਲੇ ਹੋਣ, ਜਿਨ੍ਹਾਂ ਨੂੰ ਲੱਗਦਾ ਹੈ ਵੀ ਇਹਨਾਂ ਪਾਰਟੀਆਂ 'ਚ ਸਾਡਾ ਮੁੱਲ ਨਹੀਂ, ਉਹ ਹੁਣ ਕੋਈ ਨਾ ਕੋਈ ਜੁਗਾੜ ਫਿੱਟ ਕਰਦੇ ਹੋਣਗੇ ਵੀ ਆਪਾਂ ਰਾਬਤਾ ਲੱਭੀਏ bhagwant mann ਨਾਲ, ਆਪਾਂ ਰਾਬਤਾ ਲੱਗੀਏ ਲੱਭੀਏ ਮਨੀਸ਼ ਸਿਸੋਦੀਆ ਨਾਲ, ਅਰਵਿੰਦ ਕੇਜਰੀਵਾਲ ਦੇ ਨਾਲ, ਤੇ ਆਪਾਂ ਚੱਲੀਏ ਆਮ ਆਦਮੀ ਪਾਰਟੀ 'ਚ। ਕਿਉਂਕਿ ਆਮ ਆਦਮੀ ਪਾਰਟੀ 'ਚ ਇਹ ਚਰਚਾ ਹੈ ਕਿ ਜਿਹੜੇ ਚੁਰਾਨਵੇਂ ਇੱਕ ਸੌ ਸਤਾਰਾਂ ਕੈਂਡੀਡੇਟ ਸੀ ਪਿਛਲੇ ਇੱਕ ਸੌ ਸਤਾਰਾਂ, ਉਹਨਾਂ ਦੇ ਵਿੱਚੋਂ ਉਹਨਾਂ ਨੇ ਘੱਟੋ ਘੱਟ ਅੱਧੇ ਤੋਂ ਵੱਧ ਬਦਲ ਦੇਣੇ ਆ। ਸੋ ਇੱਕ ਸੌ ਸਤਾਰਾਂ ਦਾ ਤੁਸੀਂ ਅੱਧ ਕਰ ਲਓ, ਸੋ ਜੇ ਸੱਠ ਕਰ ਲਈਏ ਤਾਂ ਇੱਕ ਸੌ ਵੀਹ ਬਣਦੇ ਆ, ਜੇ ਅਠਵੰਜਾ ਕਰ ਲਈਏ ਤਾਂ ਇੱਕ ਸੌ ਸੋਲਾਂ ਬਣਦੇ ਨੇ। ਸੋ ਇਹਦਾ ਮਤਲਬ ਹੈ ਕਿ ਸਤਵੰਜਾ ਅਠਵੰਜਾ ਐਮ ਐਲ ਏ ਉਹ ਬਦਲ ਸਕਦੇ ਨੇ ਘੱਟੋ ਘੱਟ ਪੰਜਾਹ ਪਰਸੈਂਟ। ਤੇ ਹੁਣ ਇੰਨੇ ਕੁ ਚੰਗੇ ਬੰਦਿਆਂ ਦੀ ਲੋੜ ਹੈ ਆਮ ਆਦਮੀ ਪਾਰਟੀ ਨੂੰ।
ਸੋ ਇਸ ਕਰਕੇ ਆਮ ਆਦਮੀ ਪਾਰਟੀ 'ਚ ਹੁਣ ਲੀਡਰ ਆਉਣ ਵਾਲੇ ਸਮੇਂ ਦੇ ਵਿੱਚ ਐਂ ਜਾਣਗੇ ਮਨਦੀਪ ਜੀ, ਜਿਵੇਂ ਗਰਮੀਆਂ 'ਚ ਅਮੀਰ ਬੰਦੇ ਸ਼ਿਮਲਾ, ਮਨਾਲੀ, ਲੰਡਨ, ਯੂਕੇ, ਅਮਰੀਕਾ ਜਾਂਦੇ ਨੇ। ਸੋ ਹੁਣ ਸਿਆਣੇ ਸਿਆਣੇ ਲੋਕਾਂ ਨੇ ਕੋਸ਼ਿਸ਼ ਕਰਨੀ ਹੈ ਕਿ ਅਸੀਂ ਆਮ ਆਦਮੀ ਪਾਰਟੀ 'ਚ ਜਾਈਏ। ਸਾਰਿਆਂ ਨੇ ਨਹੀਂ, ਜਿਨ੍ਹਾਂ ਨੂੰ ਲੱਗਦਾ ਵੀ ਸਾਨੂੰ ਸਾਡੀ ਸਿਆਣਪ ਦੀ ਨਾ akali dal ਨੂੰ ਲੋੜ ਹੈ, ਨਾ ਬੀਜੇਪੀ ਨੂੰ, ਨਾ ਕਾਂਗਰਸ ਨੂੰ, ਉਹ ਲੋਕਾਂ ਨੇ ਚਲੇ ਜਾਣਾ। ਔਰ ਕੁਝ ਗੁੱਟਬਾਜ਼ੀ ਦੇ ਸ਼ਿਕਾਰ। ਹੁਣ ਜਿਵੇਂ ਕਾਂਗਰਸ 'ਚ ਦੇਖੋ ਕਿੰਨੇ ਗੁੱਟ ਨੇ, ਕਿਸੇ ਗੁੱਟ ਨੂੰ ਹੀ ਲੱਗੇ ਵੀ ਯਾਰ ਸਾਡਾ ਮੁੱਲ ਨਹੀਂ ਪੈਂਦਾ ਕਾਂਗਰਸ 'ਚ, ਇਹ ਵੀ ਹੋ ਸਕਦਾ ਗੁੱਟ ਦਾ ਗੁੱਟ ਆਮ ਆਦਮੀ ਪਾਰਟੀ 'ਚ ਚਲਿਆ ਜਾਵੇ, ਕੋਈ ਗੁੱਟ ਦਾ ਗੁੱਟ ਬੀਜੇਪੀ 'ਚ ਚਲਿਆ ਜਾਵੇ। ਕੱਲੀ ਆਪ 'ਚ ਨਹੀਂ ਜਾਂਦੇ, ਬੀਜੇਪੀ 'ਚ ਵੀ ਜਾਣਗੇ ਸ਼ਹਿਰਾਂ ਵਾਲੇ। ਸੋ ਇਸ ਕਰਕੇ ਐਤਕੀ ਅਸੀਂ ਜਿਹੜੀ ਪੋਲੀਟੀਕਲ ਲੀਡਰਸ਼ਿਪ ਦੀ ਦਲ ਬਦਲੀ ਹੈ ਨਾ, ਬਾਈ ਤੋਂ ਸਤਾਈ ਤੋਂ ਪਹਿਲਾਂ ਆਪਾਂ ਥੋਕ 'ਚ ਦੇਖਾਂਗੇ ਸੰਦੀਪ ਜੀ। ਹੁਣ ਚੌਵੀ ਦੀਆਂ ਇਲੈਕਸ਼ਨਾਂ 'ਚ ਤਾਂ ਸੁਸ਼ੀਲ ਰਿੰਕੂ ਚਲਿਆ ਗਿਆ, ਬੀਬੀ ਪ੍ਰਨੀਤ ਕੌਰ ਆ ਗਈ ਆ, ਰਵਨੀਤ ਬਿੱਟੂ ਛਾਲ ਮਾਰ ਗਿਆ। ਸਤਾਈ ਤੋਂ ਪਹਿਲਾਂ ਥੋਕ 'ਚ ਦਰਜਨਾਂ ਦੇ ਰੂਪ 'ਚ ਵੀ ਪੰਜ ਇਸ ਜ਼ਿਲ੍ਹੇ ਤੋਂ ਚਲੇ ਗਏ, ਪੰਜ ਦੁਆਬੇ ਤੋਂ ਚਲੇ ਗਏ, ਪੰਜ ਸੱਤ ਮਾਲਵੇ ਤੋਂ ਚਲੇ ਗਏ, ਅੱਠ ਮਾਝੇ ਤੋਂ ਚਲੇ ਗਏ। ਸੋ ਥੋਕ 'ਚ ਲੀਡਰ ਬਦਲਣਗੇ ਹੁਣ ਪਾਰਟੀਆਂ ਸਤਾਈ ਤੋਂ ਪਹਿਲਾਂ ਪਹਿਲਾਂ। ਤੁਸੀਂ ਵੇਖਿਓ ਐਤਕੀ ਕਈ ਲੀਡਰਾਂ ਨੇ ਤਾਂ ਮੁਕਾਬਲਾ ਗਿਰਗਟ ਨਾਲ ਕਰਨਾ ਹੈ। ਸੰਦੀਪ ਜੀ, ਗੱਲ ਦਾ ਗੁੱਸਾ ਨਾ ਕਰ ਲੈਣ ਭਾਈ, ਗਿਰਗਟ ਵੀ ਇਸੇ ਦੁਨੀਆ 'ਚ ਇਸੇ ਕੁਦਰਤ ਨੇ ਬਣਾਇਆ ਹੋਇਆ। ਸੋ ਇਸ ਕਰਕੇ ਗਿਰਗਟ ਨਾਲ ਕੰਪੀਟੀਸ਼ਨ ਹੈ। ਬਾਕੀ ਵੇਖਦੇ ਆ ਗਿਰਗਟ ਜਿੱਤਦੇ ਆ ਜਾਂ ਲੀਡਰ ਜਿੱਤਦੇ ਆ, ਇਹ ਵਕਤ ਦੱਸੂਗਾ।
ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਅਹਿਮ ਸਵਾਲਾਂ ਦੇ ਉੱਪਰ ਆਪਣੇ ਵਿਚਾਰ ਸਾਂਝੇ ਕੀਤੇ।
ਬਹੁਤ ਧੰਨਵਾਦ ਮਨਦੀਪ ਜੀ। ਔਰ ਕੋਈ ਵੀ ਧਿਰ, ਕੋਈ ਵੀ ਲੀਡਰ, ਕੋਈ ਵੀ ਪਾਰਟੀ, ਜ਼ਰੂਰੀ ਨਹੀਂ ਕਿ ਤੁਸੀਂ ਮੇਰੀ ਹਰ ਗੱਲ ਨਾਲ ਸਹਿਮਤ ਹੋ, ਪਰ ਜੇ ਤੁਸੀਂ ਕਿਸੇ ਗੱਲ ਨਾਲ ਅਸਹਿਮਤ ਹੋ ਤੇ ਤੁਸੀਂ ਮੇਰੇ ਤੱਕ ਆਪਣੀ ਅਸਹਿਮਤੀ ਜ਼ਰੂਰ ਭੇਜੋ, ਮੈਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗਾ। ਬਹੁਤ ਧੰਨਵਾਦ।